ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੈਰਿਸ ਜਾ ਕੇ ਹਾਕੀ ਦੀ ਟੀਮ ਦੀ ਹੌਸਲਾ ਅਫਜ਼ਾਈ ਕਰਨ ਤੋਂ ਰੋਕ ਦਿੱਤਾ ਗਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਇਹ ਰੀਜ਼ਨ ਦਿੱਤਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਜਿਹੜੀ ਮਨਜ਼ੂਰੀ ਮੰਗੀ ਹੈ ਉਹ ਕਾਫੀ ਲੇਟ ਮੰਗੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ੈਡ ਪਲੱਸ ਸਿਕਿਉਰਿਟੀ ਰੱਖਦੇ ਹਨ, ਜਿਹਦੇ ਕਰਕੇ ਉਹਨਾਂ ਦੀ ਸੁਰੱਖਿਆ ਦੇਣੀ ਉੱਥੇ ਇੰਨੇ ਸ਼ਾਰਟ ਪੀਰੀਅਡ 'ਚ ਕਾਫੀ ਔਖੀ ਹੈ ਔਰ ਇਸ ਸਾਰੇ ਤੇ ਸਿਆਸਤ ਜਿਹੜੀ ਹੈ ਕਾਫੀ ਗਰਮਾ ਗਈ ਹੈ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਾਕੀ ਦੀ ਟੀਮ ਖਿਡਾਰੀਆਂ ਦੇ ਨਾਲ, ਕਪਤਾਨ ਦੇ ਨਾਲ ਉੱਥੇ ਗੱਲਬਾਤ ਵੀ ਕੀਤੀ ਟੈਲੀਫੋਨ ਤੇ ਅਤੇ ਇਹ ਵੀ ਕਿਹਾ ਕਿ ਮੈਨੂੰ ਕੇਂਦਰ ਤੋਂ ਮਨਜ਼ੂਰੀ ਨਹੀਂ ਮਿਲੀ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਟੈਲੀਫੋਨ ਤੇ ਵੀ ਕਰ ਦਿੱਤੀ ਔਰ ਉਹਨਾਂ ਨੂੰ ਕਿਹਾ ਕਿ ਅਸੀਂ ਗੋਲਡ ਮੈਡਲ ਲੈ ਕੇ ਆਣਾ ਤਾਂ ਏਅਰਪੋਰਟ ਤੇ ਖੁਦ ਉਹ ਲੈਣ ਉਹ ਜਾਣਗੇ। ਤੁਹਾਨੂੰ ਦੱਸ ਦਈਏ, ਜਿਸ ਤਰੀਕੇ ਨਾਲ ਹਾਕੀ ਦੀ ਟੀਮ 'ਚ ਦਸ ਖਿਡਾਰੀ ਜਿਹੜੇ ਨੇ ਪੰਜਾਬ ਦੇ ਨੇ, ਜਿਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੈਰਿਸ ਜਾ ਕੇ ਖੁਦ ਕੁਆਟਰ ਫਾਈਨਲ ਕੱਲ੍ਹ ਜਿਹੜਾ ਹੋਣਾ ਉਹ ਵੇਖਣਾ ਚਾਹੁੰਦੇ ਸੀ, ਉਹ ਜਿਸ ਕਰਕੇ ਸੈਮੀਫਾਈਨਲ, ਉਸ ਤੋਂ ਬਾਅਦ ਫਾਈਨਲ ਵੀ ਮੈਚ ਉਹ ਦੇਖਣਾ ਚਾਹੁੰਦੇ ਸੀਗੇ। ਨਿੱਜੀ ਤੌਰ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਸੀ, ਪਰ ਕੇਂਦਰੀ ਗ੍ਰਹਿ ਮੰਤਰਾਲੇ ਨੇ ਉਹਨਾਂ ਦੀ ਜਿਹੜੀ ਰਿਕੁਐਸਟ ਹੈ ਜਾਂ ਉਹਨਾਂ ਦੀ ਜਿਹੜੀ ਬੇਨਤੀ ਹੈ ਉਸ ਨੂੰ ਮਨਾ ਕਰ ਦਿੱਤਾ ਹੈ। ਇਸ ਤੇ ਸਾਰੀ ਸਿਆਸਤ ਵੀ ਗਰਮਾ ਗਈ ਹੈ। ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਦਾ ਵੀ ਬਿਆਨ ਆਇਆ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਸਤਿਕਾਰਯੋਗ ਜਿਹੜੇ ਸਾਡੇ ਮੁੱਖ ਮੰਤਰੀ ਨੇ ਉਹਨਾਂ ਨੇ ਮਨਜ਼ੂਰੀ ਲੈਣ ਦੇ ਲਈ ਦੇਰੀ ਕਰ ਦਿੱਤੀ। ਉਹਨਾਂ ਨੇ ਇਹ ਕਿਹਾ ਕੋਈ ਪੱਖਪਾਤ ਜਿਹੜਾ ਹੈਗਾ ਮੁੱਖ ਮੰਤਰੀ ਦੇ ਨਾਲ ਨਹੀਂ ਕੀਤਾ ਗਿਆ। ਔਰ ਦੂਜੇ ਪਾਸੇ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਪ੍ਰੈਜ਼ੀਡੀਅਮ ਹੈਗੀ ਹੈ ਉਹਦੇ ਮੈਂਬਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਇਸ ਗੱਲ ਦਾ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਰੋਕਿਆ ਗਿਆ ਔਰ ਫੈਡਰਲ ਸਟਰਕਚਰ ਹੈਗਾ, ਮੁੱਖ ਮੰਤਰੀ ਜਿਹੜਾ ਜਾਣਾ ਚਾਹੁੰਦਾ ਤਾਂ ਆਪਣੇ ਖਿਡਾਰੀਆਂ ਨੂੰ ਮਿਲਣ ਵਾਸਤੇ ਜਾਣ ਦਿੱਤਾ ਚਾਹੀਦਾ। ਪਰ ਇਹਦੇ ਨਾਲ ਹੀ ਉਹਨਾਂ ਨੇ ਮੁੱਖ ਮੰਤਰੀ ਨੂੰ ਇਹ ਵੀ ਚੇਤਾਇਆ ਹੈ ਕਿ ਇੱਥੇ ਜਿਹੜੀਆਂ ਮੁਸ਼ਕਲਾਂ ਨੇ ਜ਼ਿਆਦਾ ਨੇ, ਇੱਥੇ ਰਹਿ ਕੇ ਵੀ ਮੈਚ ਵੇਖਿਆ ਜਾ ਸਕਦਾ ਹੈ, ਇੱਥੇ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਜ਼ਰੂਰ ਸੰਭਾਲਿਆ ਜਾਵੇ, ਜਿਵੇਂ ਕਿ ਸੜਕਾਂ ਟੁੱਟੀਆਂ ਜਾਂ ਕੇਂਦਰ ਤੋਂ ਫੰਡ ਲਿਆਉਣਾ, ਉਹ ਕਾਫੀ ਮਾੜਾ ਮੋਈ ਜਿਹੜਾ ਸਮੱਸਿਆ ਹੈ ਪੰਜਾਬ ਦੇ ਲਈ ਉਹ ਖੜੀ ਹੈ। ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਪੈਰਿਸ ਜਾਣ ਦੀ ਰਿਕੁਐਸਟ ਹੈ ਜ਼ਰੂਰ ਕਰ ਦਿੱਤੀ, ਪਰ ਕੇਂਦਰ ਸਰਕਾਰ ਕੋਲੋਂ ਆਪਣੇ ਫੰਡ ਲੈਣ ਦੇ ਲਈ ਉਹ ਨਹੀਂ ਜਾ ਸਕੇ ਔਰ ਨਾ ਹੀ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਅਪਰੋਚ ਕੀਤੀ, ਨਾ ਹੀ ਵਿੱਤ ਮੰਤਰੀ ਨੂੰ, ਨਾ ਹੀ ਕਿਸੇ ਹੋਰ ਅਦਾਰੇ ਜਿੱਥੋਂ ਜਿਹੜੇ ਫੰਡ ਜਿਹੜੇ ਆਉਣੇ ਸਨ। ਉਹਨਾਂ ਨੇ ਮੁੱਖ ਮੰਤਰੀ ਨੂੰ ਬੇਨਤੀ ਕੀਤੀ ਕਿ ਇਹ ਜਿਹੜੇ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਵਿਕਾਸ ਵੱਲ ਧਿਆਨ ਦਿਓ ਔਰ ਪੈਰਿਸ ਜਿਹੜਾ ਮੈਚ ਹੈਗਾ ਆਪਾਂ ਇੱਥੇ ਬੈਠ ਕੇ ਇਕੱਠੇ ਹੀ ਦੇਖ ਲਾਂਗੇ। ਉਹਨਾਂ ਨੇ ਇਹ ਵੀ ਇੱਕ ਆਫਰ ਕੀਤੀ।
ਮੁੱਖ ਮੰਤਰੀ ਸਾਹਿਬ ਦੇ ਪੈਰਿਸ ਜਾਣ ਦੀ ਗੱਲ ਆ, ਪਹਿਲਾਂ ਤਾਂ ਮੈਂ ਸ਼ੁਭਕਾਮਨਾਵਾਂ ਦਿੰਦਾ, ਇੱਕ ਬਹੁਤ ਵਧੀਆ ਓਲੰਪਿਕਸ ਦੇ ਵਿੱਚ ਜਿਹੜਾ ਪ੍ਰਦਰਸ਼ਨ ਆ, ਭਾਵੇਂ ਹਾਕੀ ਦੇ ਵਿੱਚ ਭਾਵੇਂ ਨਿਸ਼ਾਨੇਬਾਜ਼ੀ ਦੇ ਵਿੱਚ ਵਧੀਆ ਚੱਲ ਰਿਹਾ, ਉਹਦੇ ਲਈ ਅਸੀਂ ਉਹਨਾਂ ਖਿਡਾਰੀਆਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਵੀ ਦੇਸ਼ ਦੀ ਝੋਲੀ ਹੋਰ ਵੀ ਤਮਗਿਆਂ ਜਿਹੜੇ ਆਉਣਗੇ। ਦੂਜੀ ਗੱਲ, ਸੀਐਮ ਸਾਹਿਬ ਦੇ ਉੱਥੇ ਨਾ ਜਾਣ ਵਾਲੀ ਗੱਲ, ਦੇਖੋ ਜੇ ਤਾਂ ਇਹਨੂੰ ਇਹਦੇ ਦੋ ਪਹਿਲੂ ਨੇ, ਜੇ ਤਾਂ ਤੁਸੀਂ ਇਹਨੂੰ ਫੈਡਰਲ ਸਟਰਕਚਰ ਦੇ ਕੰਸਰਨ ਵਿੱਚ ਦੇਖੋਗੇ ਤਾਂ ਨੋ ਡਾਊਟ ਇੱਕ ਮੁੱਖ ਮੰਤਰੀ ਜਿਸ ਸੂਬੇ ਦੇ ਵੱਡੀ ਗਿਣਤੀ 'ਚ ਉੱਥੇ ਖਿਡਾਰੀ ਖੇਡ ਰਹੇ ਹੋਣ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਦੇਸ਼ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਉੱਥੇ ਜਾਣਾ ਚਾਹੁੰਦਾ ਤਾਂ ਜਾਣ ਦੇਣਾ ਚਾਹੀਦਾ। ਪਰ ਅੱਜ ਹਾਲਾਤ ਦੇਖੋ ਤੁਸੀਂ ਕੀ ਆ, ਅੱਜ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਮੁੱਖ ਮੰਤਰੀ ਸਾਹਿਬ, ਮੈਂ ਸਮਝਦਾ ਵੀ ਅੱਜ ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, ਆਰਡੀਏ ਪੰਜਾਬ ਦਾ ਰੁਕਿਆ ਪਿਆ, ਪੰਜਾਬ ਨਸ਼ੇ ਦੀ ਭਾਰੀ ਮਾਰ ਥੱਲੇ ਆ ਤੇ ਅੱਜ law and order the situation Punjab ਦੇ ਵਿੱਚ ਵਰਸ ਹੋਈ ਵੀ ਆ। ਛੇ ਮਹੀਨੇ ਹੋ ਗਏ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਬੁਲਾਇਆ ਨੂੰ, ਛੇ ਮਹੀਨੇ ਹੋ ਚੱਲੇ। ਸੋ ਐਸੇ ਵਿੱਚ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਲਈ ਜੇ ਦੋਵੇਂ ਪੱਖਾਂ ਨੂੰ ਤੁਸੀਂ ਲਾਉਂਗੇ ਤਾਂ ਇੱਥੇ ਰਹਿਣਾ ਪੰਜਾਬ ਦੇ ਲੋਕਾਂ ਦੀ ਵੀ ਬਹੁਤ ਵੱਡੀ ਲੋੜ ਆ, ਪੰਜਾਬ ਦੇ ਮੁੱਖ ਮੰਤਰੀ ਦੀ ਬਹੁਤ ਵੱਡੀ ਲੋੜ ਆ ਪੰਜਾਬ ਨੂੰ ਅੱਜ, ਤੇ ਜਿਹੜੇ ਪੰਜਾਬ ਦੇ ਮਸਲੇ ਰੁਕੇ ਹੋਏ ਨੇ ਉਹ ਇਸ਼ੂਜ਼ ਦੇ ਲਈ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਅੱਜ ਪੰਜਾਬ ਵਿੱਚ ਮੌਜੂਦ ਰਹਿਣ ਦੀ ਬਹੁਤ ਵੱਡੀ ਲੋੜ ਆ। ਸ਼ੁਭ ਕਾਮਨਾਵਾਂ। ਇੱਥੋਂ ਬੈਠ ਕੇ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਦੇ ਨਾਲ ਅਸੀਂ ਵੀ ਬੈਠ ਜਾਂਗੇ, ਇੱਥੋਂ ਦੇਖ ਕੇ ਹੀ ਆਪਾਂ ਉਹਨਾਂ ਖਿਡਾਰੀਆਂ ਨੂੰ ਦੇ ਦਿੰਦੇ ਹਾਂ, ਭਾਵੇਂ ਜਿਵੇਂ ਮਰਜ਼ੀ ਰੁਕਿਆ ਹੋਵੇ, ਪਰ ਅੱਜ ਜ਼ਰੂਰਤ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਵਿੱਚ ਰਹਿ ਕੇ ਪੰਜਾਬ ਦੇ ਇਹਨਾਂ ਗੱਲਾਂ ਦੀ ਪੈਰਵਾਈ ਹੈ ਜਿਹੜੀ ਉਹ ਕਰਨ। ਇਹਦੇ ਨਾਲ ਇੱਕ ਜੁੜੀ ਹੋਈ ਗੱਲ, ਜਿਹੜਾ ਪਹਿਲੂ ਕਿ ਮੁੱਖ ਮੰਤਰੀ ਪੰਜਾਬ ਪੈਰਿਸ ਜਾਣ ਲਈ ਤਾਂ ਬੇਨਤੀ ਕਰ ਰਹੇ ਨੇ, ਉਹ ਵੀ ਉਸ ਸਮੇਂ ਕਰ ਰਹੇ ਨੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਬੇਹੱਦ ਜ਼ਰੂਰਤ ਆ, ਪੰਜਾਬ ਦੀਆਂ ਟੁੱਟੀਆਂ ਹੋਈਆਂ ਸੜਕਾਂ ਨੂੰ ਆਪਣੇ ਮੁੱਖ ਮੰਤਰੀ ਦੀ ਲੋੜ ਆ ਵੀ ਉਹ ਆਰਡੀਐਫ ਵਰਗੇ ਅਹਿਮ ਮੁੱਦਿਆਂ ਦੀ ਪੈਰਵਾਈ ਕਰਨ। ਮੁੱਖ ਮੰਤਰੀ ਬੇਨਤੀ ਇਹਦੇ ਲਈ ਤਾਂ ਕਰ ਰਹੇ ਨੇ, ਪਰ ਅੱਜ ਤੱਕ ਮੁੱਖ ਮੰਤਰੀ ਪੰਜਾਬ ਕੇਵਲ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲਵਾਉਣ ਲਈ ਤਾਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲੇ, ਕੇਂਦਰ ਸਰਕਾਰ ਤੱਕ ਪਹੁੰਚ ਕੀਤੀ, ਪਰ ਪੰਜਾਬ ਦੇ ਆਰਡੀਐਫ ਲਈ, ਪੰਜਾਬ ਦੇ ਵਿੱਚ ਨਸ਼ਿਆਂ ਦੇ ਵੱਧ ਰਹੇ ਜਿਹੜਾ ਕਾਰੋਬਾਰ ਆ ਇਹਦੇ ਲਈ, ਪੰਜਾਬ ਦੇ ਹੋਰ ਅਹਿਮ ਮਸਲਿਆਂ ਲਈ ਅੱਜ ਤੱਕ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਦੇਸ਼ ਦੀ ਸਰਕਾਰ ਤੱਕ ਪ੍ਰੋਪਰ ਪਹੁੰਚ ਹੀ ਨਹੀਂ ਕਰ ਸਕੇ। ਨਾ ਪ੍ਰਧਾਨ ਮੰਤਰੀ ਨੂੰ, ਨਾ ਗ੍ਰਹਿ ਮੰਤਰੀ ਨੂੰ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ, ਨਾ ਵਿੱਤ ਮੰਤਰੀ ਨੂੰ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਮਿਲ ਹੀ ਨਹੀਂ ਸਕੇ ਹੈਗੇ। ਸੋ ਇਹਨਾਂ ਦੇ ਕੇਵਲ ਅਖਬਾਰੀ ਬਿਆਨਾਂ ਤੱਕ, ਕੇਵਲ ਅਖਬਾਰੀ ਬਿਆਨਾਂ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ, ਇੱਥੋਂ ਦੇ ਚੈਨਲਸ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ। ਸੋ ਮੁੱਖ ਮੰਤਰੀ ਸਾਹਿਬ ਨੂੰ ਸੰਜੀਦਾ ਪਹੁੰਚ ਅਪਣਾਉਣ ਦੀ ਜ਼ਰੂਰਤ ਆ। ਓਲੰਪਿਕਸ ਤਾਂ ਫੇਰ ਆ ਜਾਣੀ ਹੈ ਕੁਝ ਸਾਲਾਂ ਬਾਅਦ, ਪਰ ਪੰਜਾਬ ਅੱਜ ਮੈਂ ਸਮਝਦਾ ਜੇ ਇਹਨੂੰ ਨਾ ਇਹਦੀ ਪੈਰਵਾਈ ਕੀਤੀ ਗਈ ਪੰਜਾਬ ਦੇ ਮਸਲਿਆਂ ਦੀ ਤਾਂ ਇਹ ਬਹੁਤ ਪਿੱਛੇ ਲੈ ਜਾਣਗੇ।